ਅੱਜ ਆਪਾਂ ਨਿੰਬੂ ਦਾ ਖੱਟਾ ਚਟਪਟਾ ਅਚਾਰ ਬਣਾ ਕੇ ਤਿਆਰ ਕਰਾਂਗੇ, ਜੋ ਕਿ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੇ ਸਾਲੋਂ ਸਾਲ ਚੱਲਣ ਵਾਲਾ ਇਹ ਨਿੰਬੂ ਦਾ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਇੱਥੇ ਅਚਾਰ ਬਣਾਉਣ ਵਾਸਤੇ ਮੈਂ 2 ਕਿਲੋ ਨਿੰਬੂ ਲੈ ਲਏ ਸੀ। 2 ਕਿਲੋ ਨਿੰਬੂ ਆਪਾਂ ਚੰਗੀ ਤਰ੍ਹਾਂ ਧੋ ਲਿਆ, ਧੋ ਕੇ ਪਾਣੀ ਦੇ ਵਿੱਚ ਪਾ ਕੇ ਭਿਉਂ ਕੇ ਰੱਖਦੇ ਸੀ ਪਹਿਲਾਂ, ਤਾਂ ਕਿ ਇਹਨਾਂ ਦੀ ਕੋਈ ਡਸਟ ਵਗੈਰਾ ਨਿਕਲ ਜਾਵੇ, ਜੋ ਕੋਈ ਸਪਰੇਅ ਕੀਤੀ ਹੁੰਦੀ ਹੈ ਉਹ ਵੀ ਠੀਕ ਹੋ ਜਾਵੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਵਾ ਲਵਾ ਕੇ ਪਾਣੀ ਇਹਨਾਂ ਦਾ ਸੁਕਾ ਲਿਆ ਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਕੱਪੜੇ ਦੇ ਨਾਲ ਆਪਾਂ ਪੂੰਝ ਲਏ ਹੈਗੇ, ਤਾਂ ਕਿ ਇਹਨਾਂ ਦੇ ਉੱਤੇ ਕੋਈ ਪਾਣੀ ਵਗੈਰਾ ਲੱਗਿਆ ਨਾ ਰਹਿ ਜਾਵੇ, ਕਿਉਂਕਿ ਪਾਣੀ ਲੱਗਣ ਦੇ ਨਾਲ ਨਿੰਬੂ ਦਾ ਅਚਾਰ ਆ ਜਿਹੜਾ ਖਰਾਬ ਹੋ ਜਾਂਦਾ। ਨਿੰਬੂ ਦਾ ਅਚਾਰ ਬਣਾਉਣ ਵਾਸਤੇ ਆਪਾਂ ਜਿਹੜੇ ਨਿੰਬੂ ਲੈਣੇ ਨੇ, ਇਹ ਦੇਖੋ ਇਸ ਤਰ੍ਹਾਂ ਦੇ ਨਿੰਬੂ ਲੈਣੇ ਨੇ ਆਪਾਂ। ਇਹ ਪਤਲੇ ਛਿਲਕੇ ਵਾਲੇ ਨਿੰਬੂ ਨੇ, ਕਿਉਂਕਿ ਇਹਨਾਂ ਦੇ ਵਿੱਚ ਰਸਾ ਬਹੁਤ ਜ਼ਿਆਦਾ ਹੁੰਦਾ, ਬਹੁਤ ਰਸੀਲੇ ਹੁੰਦੇ ਨੇ ਇਹ, ਤੇ ਇਹਨਾਂ ਨੂੰ ਕਾਗਜ਼ੀ ਨਿੰਬੂ ਵੀ ਕਿਹਾ ਜਾਂਦਾ। ਆਪਾਂ ਜਦੋਂ ਅਚਾਰ ਪਾਉਣ ਵਾਸਤੇ ਲੈ ਕੇ ਆਉਣੇ ਤਾਂ ਆਪਾਂ ਕਾਗਜ਼ੀ ਨਿੰਬੂ ਕਹਿ ਕੇ ਹੀ ਲੈ ਕੇ ਆਉਣਾ, ਚਾਹੇ ਖੱਟਾ ਅਚਾਰ ਪਾਉਣਾ ਜਾਂ ਮਿੱਠਾ ਪਾਉਣਾਗਾ। ਹੁਣ ਆਪਾਂ ਇਹਨਾਂ ਨੂੰ ਕੱਟ ਕਰਾਂਗੇ। ਜੇ ਵੱਡਾ ਨਿੰਬੂ ਆ ਤਾਂ ਉਹਦੇ 8 ਪੀਸ ਬਣਾ ਲਓ, ਜੇ ਛੋਟਾ ਨਿੰਬੂ ਆ ਤਾਂ ਉਹਦੇ 4 ਪੀਸ ਕਰ ਲਓ। ਤੇ ਆ ਜਿਹੜੇ ਬੀਜ ਨੇ, ਆਪਾਂ ਇਹਨਾਂ ਨੂੰ ਨਾਲ ਨਾਲ ਬੀਜ ਨੂੰ ਕੱਢੀ ਜਾਣਾਗਾ, ਤੇ ਜੇ ਕੋਈ ਬੀਜ ਰਹਿ ਜਾਊਗਾ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਗੱਲ ਕਰ ਇਹ ਬੀਜ ਆ ਜਿਹੜੇ ਕੁੜੱਤਣ ਵਾਲੇ ਹੁੰਦੇ ਨੇ, ਤਾਂ ਕਰਕੇ ਆਪਾਂ ਇਹਨਾਂ ਨੂੰ ਕੱਢ ਦੇਣਾ ਹੀ ਠੀਕ ਹੈਗਾ। ਬਿਨਾਂ ਤੇਲ ਤੋਂ ਬਹੁਤ ਟੇਸਟੀ ਤੇ ਹੈਲਦੀ ਨਿੰਬੂਆਂ ਦਾ ਅਚਾਰ ਬਣ ਕੇ ਤਿਆਰ ਹੋਊਗਾ, ਜਿਹੜਾ ਕਿ 1 ਸਾਲ ਨਹੀਂ, 2 ਸਾਲ ਨਹੀਂ, ਤੁਸੀਂ 10 ਸਾਲ ਤੱਕ ਚਾਹੇ ਰੱਖ ਸਕਦੇ ਹੋ ਤੇ ਕਦੇ ਵੀ ਇਹ ਖਰਾਬ ਨਹੀਂ ਹੋਊਗਾ। ਇਹ 2 ਕਿਲੋ ਆਪਾਂ ਨਿੰਬੂ ਲਏ ਨੇ ਜੀ, ਤੇ ਦੋ ਭਾਂਡਿਆਂ ਦੇ ਵਿੱਚ ਆਪਾਂ ਕਿਲੋ ਕਿਲੋ ਨਿੰਬੂ ਕਰ ਲਏ ਹੈਗੇ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਨਮਕ ਪਾਵਾਂਗੇ। ਹੁਣ ਆਪਣੇ ਕੋਲੇ 2 ਕਿਲੋ ਨਿੰਬੂ ਨੇ ਤੇ ਆਪਾਂ ਇਹਨਾਂ ਦੇ ਵਿੱਚ 250 ਗ੍ਰਾਮ ਨਮਕ ਪਾਵਾਂਗੇ, ਕਿਉਂਕਿ ਨਮਕ ਇਹਨਾਂ ਦੇ ਵਿੱਚ ਵੱਧ ਹੀ ਪੈਂਦਾ। ਨਿੰਬੂ ਆ ਜਿਹੜੇ ਬਹੁਤ ਜ਼ਿਆਦਾ ਖੱਟੇ ਹੁੰਦੇ ਨੇ, ਤਾਂ ਕਰਕੇ ਨਿੰਬੂਆਂ ਦੇ ਅਚਾਰ ਦੇ ਵਿੱਚ ਨਮਕ ਤਾਂ ਪੈਂਦਾ ਹੀ ਹੈ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਵਾਂਗੇ। ਇਹਨਾਂ ਦੀ ਚਮੜੀ, ਇਹ ਜਿਹੜਾ ਛਿਲਕਾ ਹੁੰਦਾ, ਇਹ ਨਰਮ ਪੈ ਜਾਊਗਾ ਨਮਕ ਲਾਉਣ ਦੇ ਨਾਲ। ਨਿੰਬੂ ਰਲਾਉਣ ਵਾਸਤੇ ਜਦੋਂ ਵੀ ਕੋਈ ਵੀ ਤੁਸੀਂ ਬਰਤਨ ਲੈਣਾ, ਬਰਤਨ ਪਿੱਤਲ ਦਾ ਜਾਂ ਲੋਹੇ ਦਾ ਬਰਤਨ ਆ, ਉਹਦੇ ਵਿੱਚ ਨਹੀਂ ਪਾਉਣਾਗਾ। ਕੰਚ ਦਾ ਲੈ ਲਓ ਜਾਂ ਪਲਾਸਟਿਕ ਦਾ ਲੈ ਲਓ, ਇਸ ਤਰ੍ਹਾਂ ਵਰਤਮਾਨ ਜਿਹੜਾ, ਜਾਂ ਚੀਨੀ ਦੇ ਹੁੰਦੇ ਆ, ਉਹਦੇ ਵਿੱਚ ਵੀ ਆਪਾਂ ਨਿੰਬੂ ਦਾ ਅਚਾਰ ਆ ਜਿਹੜਾ ਪਾ ਸਕਦੇ ਆ, ਕਿਉਂਕਿ ਨਿੰਬੂ ਖੱਟਾ ਹੁੰਦਾ। ਪਿੱਤਲ ਦਾ ਤੇ ਤਾਂਬੇ ਦਾ ਬਰਤਨ ਤਾਂ ਜਮੇ ਹੀ ਨਹੀਂ ਲੈਣਾ ਹੈਗਾ। ਛੋਟਾ ਚਮਚ ਹਲਦੀ ਦਾ ਵੀ ਪਾਵਾਂਗੇ। ਜੇ ਹਲਦੀ ਤੁਸੀਂ ਨਹੀਂ ਪਾਉਣੀ ਤਾਂ ਸਕਿੱਪ ਵੀ ਕਰ ਸਕਦੇ ਆ, ਤੇ ਪਰ ਹਲਦੀ ਨਾਲ ਰੰਗਤ ਆ ਜਿਹੜੀ ਵਧੀਆ ਆ ਜਾਂਦੀ ਹੈ। ਕੇਰਾਂ ਪਹਿਲਾਂ ਆਪਾਂ ਪਾ ਹੀ ਦੇਵਾਂਗੇ, ਥੋੜੀ ਜਿਹੀ ਪਾਉਣੀ ਆ, ਕੋਈ ਜ਼ਿਆਦਾ ਨਹੀਂ ਪਾਉਣੀ।
ਨਮਕ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ। ਬਾਅਦ ਦੇ ਵਿੱਚ ਫਿਰ ਆਪਾਂ ਇਹਨਾਂ ਨੂੰ ਇੱਕ ਜਗ੍ਹਾ ਹੀ ਕਰ ਦਾਂਗੇ। ਇਸੇ ਤਰ੍ਹਾਂ ਹੀ ਢੱਕ ਕੇ 2 ਦਿਨ ਲਈ ਆਪਾਂ ਹੁਣ ਇਸੇ ਤਰ੍ਹਾਂ ਹੀ ਢੱਕ ਕੇ ਰੱਖਾਂਗੇ ਤੇ ਪਰ ਆਪਾਂ ਸਵੇਰ ਸ਼ਾਮ ਇਹਨੂੰ ਹਿਲਾਉਂਦੇ ਰਹਾਂਗੇ। ਲਓ ਜੀ, ਆਪਾਂ ਨਿੰਬੂ ਦੇ ਅਚਾਰ ਦੇ ਵਾਸਤੇ ਜਿਹੜੇ ਆਪਾਂ ਮਸਾਲੇ ਲੈਣੇ ਨੇ, ਉਹ ਆਪਾਂ ਮਸਾਲੇ ਦੇਖ ਲੈਂਦੇ ਹਾਂ ਤੇ ਥੋੜੇ ਜਿਹੇ ਆਪਾਂ ਰੋਸਟਡ ਕਰ ਲੈਂਦੇ ਹਾਂ। ਤੁਹਾਨੂੰ ਦੱਸਦੇ ਹਾਂ, ਜਿਹੜੇ ਖੜੇ ਮਸਾਲੇ ਆ ਉਹਨਾਂ ਨੂੰ ਆਪਾਂ ਰੋਸਟ ਕਰਨਾ ਥੋੜਾ ਥੋੜਾ। ਇੱਕ ਵੱਡਾ ਚਮਚ ਆਪਾਂ ਜੀਰੇ ਦਾ ਪਾਇਆਗਾ, ਇੱਕ ਵੱਡਾ ਚਮਚ ਆਪਾਂ ਨੇ ਸੌਂਫ ਦਾ ਪਾਇਆਗਾ, ਚਾਰ ਆਪਾਂ ਨੇ ਲਈਆਂ ਵੱਡੀਆਂ ਇਲਾਇਚੀਆਂ। ਆਪਾਂ ਰੋਸਟ ਕਰਕੇ ਇਹਨਾਂ ਦੇ ਬੀ ਵਿੱਚੋਂ ਕੱਢ ਲਵਾਂਗੇ ਤੇ ਉੱਪਰਲਾ ਛਿਲਕਾ ਆਪਾਂ ਲਾਹ ਦੇਵਾਂਗੇ। ਤੇ 10-12 ਆਪਾਂ ਨੇ ਲੌਂਗ ਲਏ ਹੈਗੇ। ਲੌਂਗ ਪਾਉਣੇ ਵੀ ਬਹੁਤ ਜ਼ਰੂਰੀ ਹੈ ਕਿਉਂਕਿ ਇਹਦਾ ਫਲੇਵਰ ਹੈ ਜਿਹੜਾ ਬਹੁਤ ਵਧੀਆ ਆਉਂਦਾ ਤੇ ਨਾਲੇ ਊਂ ਵੀ ਇਹ ਚੰਗੇ ਹੁੰਦੇ ਆ। ਤੇ ਇੱਕ ਚਮਚਾ ਆਪਾਂ ਕਾਲੀ ਮਿਰਚ ਦਾ ਲੈ ਲਿਆ ਹੈਗਾ, ਕਾਲੀ ਮਿਰਚ ਵੀ ਪਾਉਣੀ ਜ਼ਰੂਰੀ ਹੈਗੀ। ਤੇ 2 ਚਮਚ ਵੱਡੇ ਆਪਾਂ ਪਾ ਲਏ ਅਜਵਾਇਣ ਦੇ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਰੋਸਟਡ ਕਰ ਲਾਂਗੇ। ਰੋਸਟਡ ਇੰਨੇ ਕੁ ਕਰਨੇ ਆ ਕਿ ਉਹਨਾਂ ਦੀ ਨਮੀ ਖਤਮ ਕਰਨੀ ਆ, ਨਾ ਤਾਂ ਆਪਾਂ ਜ਼ਿਆਦਾ ਭੁੰਨਣੇ ਆ, ਨਾ ਆਪਾਂ ਜ਼ਿਆਦਾ ਲਾਲ ਕਰਨੇ ਨੇ। ਹਲਕੀ ਨਮੀ ਜਿਹੀ ਕੱਢਣੀ ਹੈ ਕਿਉਂਕਿ ਮੀਂਹ ਪੈਂਦਾ ਗਾ ਤੇ ਸਰਦੀ ਦਾ ਮੌਸਮ ਹੈ ਤੇ ਇਹਨੂੰ ਸਲਾਬ ਹੈ ਮਸਾਲਿਆਂ ਨੂੰ ਵੈਸੇ ਹੀ ਚੜ੍ਹ ਜਾਂਦੀ ਹੈਗੀ। ਤੇ ਜਾਂ ਤਾਂ ਜੇ ਤਿੱਖੀ ਧੁੱਪ ਹੈਗੀ ਤੇ ਤੁਸੀਂ ਪੂਰੇ ਦਿਨ ਦੀ ਧੁੱਪ ਲਵਾ ਲਓ। ਵਿੱਚ ਹੀ ਆਪਾਂ ਇੰਨੀਆਂ ਕੁ ਇਹ ਮਿਰਚਾਂ ਪਾ ਦਾਂਗੇ, ਸਾਬਤ ਲਾਲ ਮਿਰਚਾਂ ਪਾ ਦਾਂਗੇ। ਇਹ ਹੈਗੀਆਂ 10-12 ਦੇ ਕਰੀਬ ਮਿਰਚਾਂ ਹੈਗੀਆਂ ਨੇ, ਇੰਨੇ ਕੁ ਪਾ ਲਓ। ਜੇ ਤੁਹਾਨੂੰ ਜ਼ਿਆਦਾ ਤਿੱਖਾ ਕਰਨਾ ਤਾਂ ਮਾੜਾ ਜਿਹਾ ਇੱਕ ਦੋ ਹੋਰ ਵੀ ਵੱਧ ਪਾ ਸਕਦੇ ਆ। ਲਓ ਜੀ, ਮਸਾਲੇ ਆਪਣੇ ਰੋਸਟਡ ਹੋ ਗਏ ਨੇ ਤੇ ਸਮੈਲ ਹੈ ਜਿਹੜੀ ਬਹੁਤ ਵਧੀਆ ਆਉਣ ਲੱਗ ਗਈ ਹੈਗੀ। ਸੌਂਫ ਦੀ ਤੇ ਜੀਰੇ ਦੀ, ਅਜਵਾਇਣ ਦੀ ਖੁਸ਼ਬੂ ਆ ਜਿਹੜੀ ਬਹੁਤ ਹੀ ਜ਼ਿਆਦਾ ਵਧੀਆ ਆਉਂਦੀ ਹੈਗੀ। ਤੇ ਤਾਂ ਹੀ ਤਾਂ ਆਪਣਾ ਅਚਾਰ ਆ ਜਿਹੜਾ ਇਹਨਾਂ ਚੀਜ਼ਾਂ ਦੇ, ਇਹਨਾਂ ਮਸਾਲਿਆਂ ਦੇ ਨਾਲ ਪਾਉਣ ਦੇ ਨਾਲ ਅਚਾਰ ਜਿਹੜਾ ਬਹੁਤ ਵਧੀਆ ਬਣਦਾ ਹੈਗਾ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਥੋੜਾ ਜਿਹਾ ਚਿਰ ਠੰਡੇ ਹੋਣ ਦੇਵਾਂਗੇ। ਠੀਕ ਹੈ ਜੀ। ਹੈ ਜੀ, ਇੱਕ ਚਮਚਾ ਰਾਈ ਦਾ ਲੈ ਲਿਆ ਤੇ ਇੱਕ ਚਮਚਾ ਹੀ ਆਪਾਂ ਮੇਥੀ ਦਾਣਾ ਲਿਆ। ਗੈਸ ਨੂੰ ਚਲਾ ਕੇ ਨਹੀਂ ਭੁੰਨਣਾ ਆਪਾਂ। ਕੜਾਹੀ ਗਰਮ ਪਈ ਸੀ, ਉਹਦੇ ਵਿੱਚ ਹੀ ਆਪਾਂ ਇਹਨਾਂ ਦੀ ਨਮੀ ਖਤਮ ਕਰ ਲਈ ਹੈਗੀ। ਆ ਦੇਖੋ, ਕੜਾਹੀ ਜਿਹੜੀ ਬਹੁਤ ਗਰਮ ਪਈ ਹੈ ਤੇ ਇਹਦੇ ਨਾਲ ਹੀ ਇਹਨਾਂ ਦੀ ਨਮੀ ਖਤਮ ਹੋ ਗਈ। ਆਪਾਂ ਇਸ ਤੋਂ ਵੱਧ ਇਹਨਾਂ ਨੂੰ ਜ਼ਿਆਦਾ ਨਹੀਂ ਭੁੰਨਣਾਗਾ। ਤੇ ਚਲੋ ਜੀ, ਇਹ ਵੀ ਇੰਨੇ ਕੁ ਨਾਲ ਹੀ ਰੋਸਟ ਹੋ ਗਈ ਗਰਮ ਕੜਾਹੀ ਦੇ ਨਾਲ ਹੀ। ਲੋ ਜੀ, ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਦਿਆਂਗੇ। ਇਹਨਾਂ ਮਸਾਲਿਆਂ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਆਂਗੇ। ਗ੍ਰਾਈਂਡ ਆਪਾਂ ਦਰਦਰਾ ਜਿਹਾ ਕਰਾਂਗੇ, ਜ਼ਿਆਦਾ ਨਹੀਂ ਪੀਸਣਾ ਹੈਗਾ। ਵੱਡੀ ਇਲਾਇਚੀ ਦੇ ਆਪਾਂ ਬੀਜ ਕੱਢ ਲੈਂਦੇ ਆ। ਲੋ ਜੀ, ਆਪਾਂ ਵੱਡੀ ਇਲਾਇਚੀ ਦੇ ਬੀਜ ਆ ਜਿਹੜੇ ਕੱਢ ਲਏ ਨੇਗੇ ਤੇ ਹੁਣ ਆਪਾਂ ਇਹਨੂੰ ਵੀ ਇਹਦੇ ਵਿੱਚ ਹੀ ਪਾ ਦਾਂਗੇ ਤੇ ਹੁਣ ਇਹਨਾਂ ਨੂੰ ਪਾ ਕੇ ਇਹਦੇ ਵਿੱਚ ਗ੍ਰਾਈਂਡ ਕਰ ਦੇਵਾਂਗੇ। ਆ ਜਿਹੜੀ ਆਪਾਂ ਰਾਈ ਤੇ ਮੇਥੀ ਲਈ ਹੈ, ਇਹਨੂੰ ਵੀ ਆਪਾਂ ਥੋੜਾ ਜਿਹਾ ਪੀਸਣਾਗਾ, ਜ਼ਿਆਦਾ ਨਹੀਂ ਪੀਸਦੇ।
ਹੁਣ ਆਪਾਂ ਸਾਰੇ ਮਸਾਲੇ ਗ੍ਰਾਈਂਡ ਕਰ ਲਏ ਨੇ ਜੀ, ਤੇ ਹੁਣ ਆਪਾਂ ਦੂਸਰੇ ਮਸਾਲੇ ਪਾਵਾਂਗੇ। ਤੇ ਆਹ ਤਾਂ ਆਪਾਂ ਪਾਵਾਂਗੇ ਆਪਣੀ ਦੇਗੀ ਲਾਲ ਮਿਰਚ, ਕਿਉਂਕਿ ਇਹਦੇ ਨਾਲ ਕਲਰ ਜਿਹਾ ਆ ਜਾਂਦਾਗਾ, ਕੌੜੀ ਤਾਂ ਇਹ ਹੁੰਦੀ ਨਹੀਂਗੀ। ਤੇ ਆਹ ਆਪਾਂ ਵੱਡੇ 2 ਚਮਚ ਆਪਾਂ ਹਲਦੀ ਦੇ ਪਾ ਲਏ ਨੇ ਤੇ 2 ਚਮਚੀ ਆਪਾਂ ਕਾਲੇ ਨਮਕ ਦੇ ਪਾ ਲਏ। 250 ਗ੍ਰਾਮ ਆਪਾਂ ਪਹਿਲਾਂ ਨਮਕ ਪਾਇਆਗਾ, ਉਹ ਸੇਂਧਾ ਨਮਕ ਪਾਇਆ ਸੀ ਆਪਾਂ, ਤੇ ਹੁਣ ਆਪਾਂ ਕਾਲਾ ਨਮਕ ਪਾ ਲਿਆ। ਇਹ ਕੁੱਲ ਆਪਣੇ 2 ਕਿਲੋ ਨਿੰਬੂਆਂ ਦੇ ਵਿੱਚ ਆਪਣਾ 300 ਗ੍ਰਾਮ ਨੂਣ ਹੋ ਗਿਆ, ਠੀਕ ਹੈ ਜੀ। ਆਹ ਇੱਕ ਚਮਚਾ ਆਪਾਂ ਸੁੰਢ ਦਾ ਪਾਵਾਂਗੇ ਤੇ ਅੱਧਾ ਚਮਚਾ ਆਪਾਂ ਪਾਵਾਂਗੇ ਹਿੰਗ ਦਾ। ਹਿੰਗ ਦਾ ਵੀ ਫਲੇਵਰ ਆਉਣਾ ਬਹੁਤ ਜ਼ਰੂਰੀ ਹੈ ਤੇ ਨਾਲੇ ਅਚਾਰ ਇਹਦਾ ਖਰਾਬ ਨਹੀਂ ਹੁੰਦਾ ਤੇ ਹਾਜ਼ਮੇ ਵਾਸਤੇ ਵੀ ਹਿੰਗ ਹੈ ਜਿਹੜੀ ਬਹੁਤ ਜ਼ਰੂਰੀ ਹੈ। ਤੇ ਹੁਣ ਆਪਾਂ ਸਾਰੇ ਮਸਾਲਿਆਂ ਨੂੰ ਮਿਕਸ ਕਰ ਲੈਂਦੇ ਆ। ਲਓ ਜੀ, ਮਸਾਲੇ ਆਪਾਂ ਸਾਰੇ ਮਿਕਸ ਕਰ ਲਏ ਨੇ ਤੇ ਹੁਣ ਆਪਾਂ ਨਿੰਬੂ ਦਾ ਅਚਾਰ ਖੁੱਲੇ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨਿੰਬੂ ਦਾ ਅਚਾਰ ਆਪਣਾ ਕਿਸ ਤਰ੍ਹਾਂ ਦਾ ਬਣਿਆਗਾ। ਲਓ ਜੀ, ਆਪਾਂ ਨਿੰਬੂ ਦੇ ਅਚਾਰ ਨੂੰ ਨਮਕ ਲਾ ਕੇ ਰੱਖੇ ਹੋਏ ਨੂੰ 2 ਦਿਨ ਹੋ ਗਏ। 2 ਦਿਨ ਆਪਾਂ ਦੋ ਭਾਂਡਿਆਂ ਦੇ ਵਿੱਚ ਰੱਖਿਆ ਸੀ, ਕਿਉਂਕਿ ਉਦੋਂ ਨਿੰਬੂ ਆ ਜਿਹੜੇ ਜ਼ਿਆਦਾ ਲੱਗਦੇ ਸੀਗੇ, ਤੇ ਹੁਣ ਨਿੰਬੂ ਆਪਣੇ ਢਲ ਗਏ ਨੇ, ਕਿਉਂਕਿ ਨਮਕ ਲਾਉਣ ਦੇ ਨਾਲ ਜਿਹੜਾ ਇਹਨਾਂ ਦਾ ਨਿੰਬੂਆਂ ਦਾ ਛਿਲਕਾ ਉੱਪਰਲਾ ਉਹ ਨਰਮ ਪੈ ਜਾਂਦਾ, ਬਿਲਕੁਲ ਢਲ ਗਏ ਨੇ ਨਿੰਬੂ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇੱਕ ਖੁੱਲਾ ਭਾਂਡਾ ਲੈ ਕੇ ਤੇ ਆਪਾਂ ਦੂਸਰੇ ਮਸਾਲੇ ਆ ਜਿਹੜੇ ਉਹ ਐਡ ਕਰਾਂਗੇ। ਲਓ ਜੀ, ਹੁਣ ਆਪਾਂ ਨਿੰਬੂ ਰਲਾਉਣ ਵਾਸਤੇ ਇੱਕ ਖੁੱਲਾ ਜਿਹਾ ਭਾਂਡਾ ਲੈ ਲਿਆ। ਸਟੀਲ ਦੀ ਪਰਾਤ ਦੇ ਵਿੱਚ ਆਪਾਂ ਸਿਰਫ ਰਲਾਉਣੇ ਹੀ ਹੈਗੇ। ਹੁਣ ਆਪਾਂ ਨਿੰਬੂਆਂ ਨੂੰ ਇਸ ਤਰ੍ਹਾਂ ਹੌਲੀ ਹੌਲੀ ਸਾਰਿਆਂ ਨੂੰ ਐ, ਹੁਣ ਆਪਾਂ ਜਿਹੜੇ ਮਸਾਲੇ ਇਹ ਸਾਰੇ ਰਲਾ ਕੇ ਰੱਖੇ ਸੀ ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇਸ ਤਰ੍ਹਾਂ। ਲਓ ਜੀ, ਆਪਣੇ ਅਚਾਰ ਦੇ ਵਿੱਚ ਸਾਰੇ ਮਸਾਲੇ ਚੰਗੀ ਤਰ੍ਹਾਂ ਰਲ ਗਏ ਨੇ ਤੇ ਅਚਾਰ ਆ ਦੇਖੋ ਤੁਹਾਨੂੰ ਦਿਖਦਾ ਹੀ ਹੋਊਗਾ ਤੇ ਖੁਸ਼ਬੂ ਵੀ ਜਿਹੜੀ ਅਚਾਰ ਦੀ ਬਹੁਤ ਵਧੀਆ ਆ ਰਹੀ ਹੈ। ਤੇ ਹੁਣ ਆਪਾਂ ਇਹਨੂੰ ਮਰਤਬਾਨ ਦੇ ਵਿੱਚ ਪਾ ਕੇ 15-20 ਦਿਨ ਲਈ ਰੱਖਾਂਗੇ ਇਸੇ ਤਰ੍ਹਾਂ ਹੀ, ਤੇ ਆਪਾਂ ਹਿਲਾਉਂਦੇ ਰਹਿਣਾ ਹੈਗਾ। ਉਸ ਤੋਂ ਬਾਅਦ ਫਿਰ ਇਹ ਖਾਣ ਵਾਲਾ ਅਚਾਰ ਆ ਜਿਹੜਾ ਤਿਆਰ ਹੋ ਜਾਊਗਾ, ਆਪਣਾ ਖਾਣ ਦੇ ਲਈ ਬਿਲਕੁਲ ਤਿਆਰ ਹੋ ਜਾਊਗਾ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਤੁਸੀਂ ਇਸ ਤਰੀਕੇ ਦੇ ਨਾਲ ਪਾਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀ ਨਿੰਬੂ ਦੇ ਅਚਾਰ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ। ਤੇ ਮਿਲਦੇ ਆ ਫਿਰ ਕਿਸੇ ਹੋਰ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਜੀ।